ਰਹਿਆ ਜੀ ਸਭ ਨੂੰ ਦੱਸਣ ਲਈ ਕਿ ਥਾਣੇ ਦੇ ਬਾਰੂ ਤੀ ਤਰੀਕ ਨੂੰ ਪਿਛਲੀ 30 ਤਰੀਕ ਨੂੰ ਮੋਟਰਸਾਈਕਲ ਚੋਰੀ ਹੋਇਆ ਸੀ ਜੀ ਤੇ ਅਸੀਂ ਆਪਣੀ ਇਨਵੈਸਟੀਗੇਸ਼ਨ ਨਾਲ ਹੀ ਸਟਾਰਟ ਕਰ ਲਈ ਸੀ ਕੈਮਰਾਸ ਵੇਰਾ ਚੈੱਕ ਕੀਤੇ ਤੇ ਕੱਲ ਪਰਸੋਂ ਹੀ ਸਾਨੂੰ ਇਹਦੇ ਵਿੱਚ ਕਾਫੀ ਵੱਡਾ ਬ੍ਰੇਕਥਰੂ ਮਿਲਿਆ ਅਸੀਂ ਜਿਹੜਾ ਕਿਊਜ਼ਡ ਹੈ ਉਹਨੂੰ ਫੜਿਆ ਤੇ ਨਵ ਮੋਟਰਸਾਈਕਲ ਹੋ ਰਿਕਵਰ ਕੀਤੇ ਜੋ ਕਿ ਉਹਨੇ ਵਕਫ ਵਕ ਟਾਈਮ 'ਤੇ ਵਕਫ ਜਗਾ ਤੋਂ ਚੋਰੀ ਕੀਤੇ ਹੋਏ ਸੀ ਜੀ ਲੇਕਿਨ ਮੈਂ ਭਵਨ ਜੀ ਦਾ ਬੈਕਗ੍ਰਾਉਂਡ ਕੀ ਹੈਗਾ ਸਟੇਮ ਤੇ ਤਾਂ ਫਿਲਹਾਲ ਉਹ ਵੇਲਾ ਸੀ ਇਹੀ ਕੰਮ ਕਰਦਾ ਸੀ ਜੀ ਜੀ ਤੇ ਮੋਟਰਸਾਈਕਲ ਕਿੱਥੇ ਖੜੇ ਕਰਦਾ ਸੀਗਾ ਤੇ ਕਿਸ ਨੂੰ ਵੇਚਦਾ ਸੀਗਾ ਮੋਟਰਸਾਈਕਲ ਲੱਗੋ ਜਾਂ ਆਪਣੇ ਨੌਨ ਜੀ ਜਿਵੇਂ ਲੋਕਾਂ ਨੂੰ ਵੇਚ ਦਿੰਦਾ ਸੀ ਜਿਹੜੇ ਕੋ ਸਟੈਂਡਸ ਵੇਰਾ ਕਰਦੇ ਸੀ ਬਹੁਤ ਹੀ ਚੀਪ ਰੇਟਸ ਤੇ ਇਹ ਵੇਚ ਦਿੰਦੇ ਸੀ ਉਹਕੇ ਜੀ ਤੇ ਮੈਡਮ ਇਹਨਾਂ ਦਾ ਸਾਥੀ ਵੀ ਸੀਗਾ ਜੀ ਕਿਸੇ ਦੇ ਨਾਲ ਬਿਲਕੁਲ ਜੀ ਇਹ ਦੋ ਲੋਕਾਂ ਨੇ ਚੋਰੀ ਕੀਤੀ ਸੀ ਇਹਦਾ ਸਾਥੀ ਸੀ ਜਸਪ੍ਰੀਤ ਸਿੰਘ ਉਫ ਜਸੂ ਉਦੇ ਮਗਰ ਸਾਡੀ ਟੀਮ ਲੱਗੀ ਹੋਈ ਹੈ ਜੀ ਉਹ ਫਰਾਰ ਹੈ ਇਸ ਟਾਈਮ ਤੇ ਤੇ ਜਿੱਦਾਂ ਹੀ ਸਾਨੂੰ ਕੁਝ ਪਤਾ ਲੱਗਦਾ ਜੀ ਉਹਨੂੰ ਵੀ ਅਰੈਸਟ ਕਰਾਂਗੇ ਹਾਂ ਦਰਵਾਜ਼ੇ ਦੌਰਾਨ ਪਤਾ ਲੱਗਿਆ ਵੀ ਦੋ ਜਣੇ ਸੀਗੇ ਜਿਹਨਾਂ ਮੋਟਰਸਾਈਕਲ ਜਿਹੜਾ ਚੋਰੀ ਕੀਤਾ ਹੋਰ ਵੀ ਨੰਬਰ ਨਾਲ ਨੌਜਵਾਨ ਨੇ ਮਿਲਿਆ ਅ ਅਜੇ ਤਾਂ ਜੀ ਇਹ ਦੋ ਜਣਿਆਂ ਦੇ ਹੀ ਸਾਹਮਣੇ ਆਇਆ ਹੈ ਬਾਕੀ ਇਹਨਾਂ ਦਾ ਦੋ ਦਿਨ ਦਾ ਪੁਲਿਸ ਰਿਮਾਂਡ ਹੈ ਬਾਕੀ ਕੁਝ-ਕੁਝ ਕਰਕੇ ਫਿਰ ਦੇਖਦੇ ਆਂ ਜੀ